ਲਾ ਤੇ ਕੋਟ ਕਾਟ ਜੇ ਚੜ੍ਹਦੀ ਕਲਾ ਚ ਹਾਂ ਠੰਡਾ ਠੰਡਾ ਭਜਾਤੀਆਂ।
ਹਾਂ, ਉਹ ਕਹਿੰਦੇ ਵੀ ਕਿਸਾਨ ਜ਼ਖਮੀ ਹੋ ਰਹੇ ਨੇ, ਆਮ ਲੋਕ ਜਿਹੜੇ ਘਰਾਂ ਚੋਂ ਜਜ਼ਬਾਤੀ ਨਿਕਲਦੇ ਉਹਨਾਂ ਦੇ ਗੋਲੀਆਂ ਵੱਜ ਜਾਂਦੀਆਂ, ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ, ਉਹਨਾਂ ਦੀਆਂ ਬਾਹਾਂ ਟੁੱਟ ਜਾਂਦੀਆਂ। ਕਹਿੰਦੇ ਕਿਤੇ ਕਿਸਾਨ ਨੂੰ ਪੁੱਛ, ਆਗੂਆਂ ਨੂੰ ਪੁੱਛ ਕੇ ਵੇਖਿਓ ਕਿਤੇ ਝਰੀਟ ਆਈ ਹੈ ਇਹਨਾਂ ਨੂੰ। ਲੀਡਰ ਪਿੱਛੇ ਰਹਿ ਜਾਂਦੇ ਨੇ, ਜਜ਼ਬਾਤੀ ਲੋਕ ਅੱਗੇ ਨਿਕਲ ਜਾਂਦੇ ਨੇ। ਜੇ ਦਿੱਲੀ ਦੀ ਜਾਣ ਦੀ ਕਾਲ ਤੁਹਾਡੀ ਆਉਂਦੀ ਹੈ ਕਿ ਲੀਡਰ ਆਪ ਖੁਦ ਅੱਗੇ ਲੱਗਣਗੇ?
ਐਤਵਾਰ ਤੱਕ ਐਸ ਮੀਟਿੰਗ 'ਚ ਕੋਈ ਗੱਲਬਾਤ ਨਹੀਂ ਨਿਕਲਦੀ, ਤੁਹਾਡੇ ਅੱਗੇ ਲੱਗ ਕੇ ਚੱਲ।
ਹੂੰ
ਤੂੰ ਟੱਲੀ ਦੀ ਗੱਲ ਕਰਦਾ, ਇੱਥੇ ਟੱਲ ਬੰਨ ਕੇ ਆਵਾਂ, ਅੱਗੇ ਲੱਗੂ।
ਹੂੰ ਹਾਂ, ਜੇ ਦਿੱਲੀ ਜਾਣਾ ਪੈਂਦਾ ਹੂੰ ਕਿਉਂ ਮੀਟਿੰਗ ਚੋਂ ਨਿਕਲੂ ਕੁਛ?
ਹਾਂ, ਭਾਵੇਂ ਮੇਰੇ ਤੋਂ ਭਾਵੇਂ ਮੇਰੇ ਤੋਂ ਨਹੀਂ ਤੁਰਿਆ ਜਾਂਦਾ, ਪਰ ਅੱਗੇ ਲੱਗੂਗਾ। ਮੀਟਿੰਗ 'ਚ ਵੇਖੋ, ਇਹ ਸਰਕਾਰ ਨੇ ਵੇਖਣਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਕੁਝ ਨਿਕਲੇ। ਜੇ ਹਰਾ ਕੇ ਆਏ ਨੇ ਤੇ ਗਲਾਸੀਆਂ ਕਿਹਨੇ ਖੜਕਾਈਆਂ ਸੀ? ਖੜਕੀਆਂ ਗਲਾਸੀਆਂ ਕਿ ਨਹੀਂ ਤੋਮਰ ਦੇ ਘਰੇ? ਚਿੱਠੀਆਂ ਲਿਖੀਆਂ ਕਿ ਨਹੀਂ ਤੋਮਰ ਨੂੰ? ਜਿਵੇਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੂੰ ਵੀ ਤੇ ਮੁੱਖ ਮੰਤਰੀ ਦੀ ਕੁਰਸੀ ਵਿਖਾਈ ਸੀ ਨਾ, ਉਹਨਾਂ ਨੇ ਮੋਰਚੇ ਦੀ ਪਿੱਠ 'ਚ ਛੁਰਾ ਮਾਰਿਆ ਕਿ ਨਹੀਂ? ਜਿਸ ਤਰ੍ਹਾਂ ਹੈ
ਕੋਈ ਪੈਸੇ ਪੂਸੇ ਦਾ ਹਿਸਾਬ ਹੈਗਾ ਪਿਛਲੇ ਪਿਛਲੇ ਅੰਦੋਲਨ ਦੇ ਕੋਈ ਪੈਸੇ ਪੂਸੇ ਦਾ ਹਿਸਾਬ ਹੈਗਾ?
ਮੈਂ ਕਹਿੰਦਾ ਉਹਨਾਂ ਕੋਲੇ ਸੀ ਸਾਰਾ ਹਿਸਾਬ ਹੈਗਾ, ਨਹੀਂ ਦਿੱਤਾ ਹਿਸਾਬ।
ਇੱਕ ਪਾਸੇ ਸਰਕਾਰ ਨਾਲ ਮੀਟਿੰਗ ਹੋਣ ਜਾ ਰਹੀ ਆ ਤੇ ਦੂਸਰੇ ਪਾਸੇ ਕਿਸਾਨ ਆਪਦੇ ਪੂਰੇ ਰੋਹ ਦੇ ਵਿੱਚ ਨੇ ਕਿ ਉਹਨਾਂ ਨੂੰ ਇਹ ਹੀ ਮੰਗ ਹੈ ਕਿ ਜੇਕਰ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਤੇ ਅਸੀਂ ਜਾਂ ਤਾਂ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਤੇ ਜਾਂ ਫਿਰ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਅਸਲ ਦੇ ਵਿੱਚ ਲੀਡਰ ਕੀ ਚਾਹੁੰਦੇ ਨੇ, ਰਾਤ ਵਾਲੀ ਮੀਟਿੰਗ ਦੇ ਵਿੱਚੋਂ ਕੀ ਨਿਕਲੂਗਾ, ਕੀ ਨਾਲ ਬੈਠਣ ਵਾਲੇ ਕੁਝ ਹੱਲ ਕੱਢ ਕੇ ਦੇਣਗੇ ਜਾਂ ਫਿਰ ਇਹਨਾਂ ਨੂੰ ਅਗਲੇ ਲਾਰੇ ਦੀ ਤਰ੍ਹਾਂ ਰੱਖਿਆ ਜਾਊਗਾ, ਕਿ ਜਾਂ ਫਿਰ ਹਰਿਆਣੇ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਪਹੁੰਚਣ ਦੀਆਂ ਖਬਰਾਂ ਅਸਾਰ ਆ ਰਹੇ ਨੇ ਕਿ ਉਹਦਾ ਸਮਾਂ ਟਪਾਇਆ ਜਾ ਰਿਹਾ ਹੈ, ਕੀ ਗੱਲਬਾਤ ਹੋ ਰਹੀ ਆ? ਸਿਰਸਾ ਸਿੰਘ, ਬਲਦੇਵ ਸਿੰਘ ਸਿਰਸਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ, ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਸਿਰਸਾ ਸਾਹਿਬ, ਸਿਹਤ ਠੀਕ ਹੈ?
ਜ਼ੇਦ ਆ ਲਾ ਤੇ ਕੋਟ ਕਾਟ ਜੇ ਚੜ੍ਹਦੀ ਕਲਾ ਚ ਆ ਠੰਡਾ ਠੰਡਾ ਭਜਾਤੀਆਂ।
ਹਾਂ ਹਾਂ, ਕਿਹੜੀ ਗੱਲ ਤੋਂ?
ਉਹ ਟੱਕਰ ਮੋਦੀ ਨਾ ਹੈ, ਕਾਰਪੋਰੇਟ ਘਰਾਣਿਆਂ ਨਾਲ, ਸਰਮਾਏਦਾਰਾਂ ਨਾਲ।
ਹਾਂ, ਅੱਛਾ, ਹੂੰ
ਇੱਕ ਬੰਨੇ ਮਲਕ ਭਾਗੋ ਪੂਰੇ ਵਰਲਡ ਦੇ, ਦੂਸਰੇ ਪਾਸੇ ਭਾਈ ਲਾਲੋ ਦੇ ਵਾਰਸ।
ਹੂੰ ਹੂੰ ਹੂੰ
ਇਸ ਕਰਕੇ ਫਿਰ ਹੁਣ ਲਾਉਣੇ ਪੈਣੇ ਸੀ ਕੋਟ ਕਾਟ ਜੇ।
ਹੂੰ ਉਹ ਇੱਕ ਨਾ ਇੱਕ ਕਹਾਵਤ ਜੀ ਬੜੀ ਮਸ਼ਹੂਰ ਹੋਈ ਸੀ, ਕਹਿੰਦੇ ਬਿੱਲੀ ਦੇ ਗਲ 'ਚ ਟੱਲੀ ਕੌਣ ਬੰਨੇਗਾ, ਸੁਣੀ ਹੋਣੀ ਆ।
ਹਾਂ ਲਾ
ਹੁਣ ਇਹ ਮੈਂ ਗੱਲ ਇਹ ਕਰਦਾ ਕਿ ਹੁਣ ਆ ਜਿਹੜਾ ਅਗਲੇ ਪਾਸੇ ਬੈਰੀਕੇਡ ਲਾਉਣ ਦੇ ਲਈ ਬਿੱਲੀ ਦੇ ਗਲ 'ਚ ਟੱਲੀ ਬੰਨਣ ਵਾਲਾ ਕੋਈ ਦਿਸ ਨਹੀਂ ਰਿਹਾ, ਜਿਹੜੇ ਆਗੂ ਉਹ ਤਾਂ ਜ਼ਿਆਦਾ ਪਿੱਛੇ ਰਹਿੰਦੇ ਨੇ।
ਗੱਲ ਕਰ ਮੁੰਡਿਆ, ਮੇਰੀ ਗੱਲ ਸੁਣ।
ਹੂੰ
ਮੈਂ ਉਹਨਾਂ ਜਿਹੜੀ ਗੱਲ ਹੈ ਹੁਣ ਤੂੰ ਮੈਨੂੰ ਇਹ ਦੱਸ, ਕੱਲ ਰਾਤ ਕੀ ਕੁਛ ਹੋਇਆ ਪਾਤੜਾਂ ਦੇ ਵਿੱਚ ਹੈ?
ਹੂੰ ਹੂੰ
ਜਦੋਂ ਵੀ ਕਿਤੇ ਹੁੰਦਾ ਹੈ ਜੇ ਉੱਥੇ ਤੇਰਾਂ ਮਹੀਨੇ ਰਹੇ ਤੇ ਸਾਰੀ ਸਾਰੀ ਰਾਤ ਉੱਥੇ ਹੁੰਦਾ ਸੀ, ਰਹਿੰਦਾ ਸੀ।
ਹੂੰ ਹੂੰ
ਪੁਲਿਸ, ਹਰਿਆਣਾ ਪੁਲਿਸ ਦਾ ਪੁਲਿਸ ਮੁਲਾਜ਼ਮ ਫੜ ਕੇ ਲਿਖਤੀ ਦਰਖਾਸਤ ਦੇ ਕੇ ਥਾਣੇਦਾਰ ਨੂੰ ਦੇ ਕੇ ਆਇਆ।
ਹੂੰ
ਹੋਰ ਵੀ ਬਹੁਤ ਕੁਛ ਮਤਲਬ ਕਿ ਜਿੰਨਾ, ਤੇ ਹੁਣ ਅਫਸਰਾਂ ਦੇ ਨਾਲ ਮੇਰੀ ਸਿੱਧੀ ਝਪਟ ਹੈ ਭਈ ਜਾਂ ਤਾਂ ਉਹਦੇ ਖਿਲਾਫ ਤੁਸੀਂ, ਮੈਂ ਕੱਲ ਉਹਨਾਂ ਨੂੰ ਅਲਟੀਮੇਟਮ ਦੇ ਦਿੱਤਾ ਸੀ ਵੀ ਅੱਜ ਸਾਡੀ ਹੈਗੀ ਆ ਮੀਟਿੰਗ ਸਰਕਾਰ ਦੇ ਨਾਲ, ਤੇ ਜੇ ਤੁਸੀਂ ਸੋਚੋ ਵੀ ਅਸੀਂ ਇਹ ਗੱਲੀ ਬਾਤੀ ਟਾਲ ਦਿਆਂਗੇ, ਨਹੀਂ ਜੇ ਟਾਲਣਾ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੇ ਆ ਜੀ, ਮੈਂ ਕਿਹਾ ਬੰਦਾ ਕਿੱਥੇ ਜੇ ਜਿਹੜਾ ਤੁਹਾਨੂੰ ਫੜਾਇਆ, ਜਿਹੜਾ ਹਰਿਆਣਾ ਪੁਲਿਸ ਦਾ ਮੁਲਾਜ਼ਮ ਫੜਾਇਆ ਉਹ ਕਿੱਥੇ ਜੇ?
ਹੂੰ ਹੂੰ
ਆਏ ਜੀ ਉਹ ਤੇ ਉਹਨਾਂ ਦਾ ਹਰਿਆਣਾ ਦਾ ਸੀ, ਉਹਨਾਂ ਨੂੰ ਦੇ ਦਿੱਤਾ। ਮੈਂ ਕਿਹਾ ਕਿਵੇਂ ਕਿਵੇਂ ਦੇ ਦਿੱਤਾ ਤੁਸੀਂ, ਕੀ ਕਾਰਵਾਈ ਕੀਤੀ ਜੇ?
ਹੂੰ ਹੂੰ
ਅਹੇ ਜੀ ਉਹ ਨਾ ਹਰਿਆਣੇ ਦੇ ਅੰਦਰ ਸੀ, ਉੱਥੇ ਅਸੀਂ ਵੈਰੀਫਾਈ ਕੀਤਾ ਕਿ ਹਰਿਆਣੇ 'ਚ ਸੀ। ਤੇ ਫਿਰ ਮੈਂ ਕਿਹਾ ਮੈਂ ਫੜ ਕੇ ਲੈਂਦਾ ਨਾ, ਮੈਂ ਤੁਹਾਡੇ ਹੈਂਡਓਵਰ ਕੀਤਾ, ਮੈਂ ਪੰਜਾਬ 'ਚੋਂ ਫੜਿਆ, ਤੁਹਾਨੂੰ ਦਿੱਤਾ, ਤੇ ਫਿਰ ਹਰਿਆਣੇ ਵਾਲਿਆਂ ਨੇ ਤੇ ਮੇਰੇ ਤੇ ਪਰਚਾ ਨਹੀਂ ਕੀਤਾ, ਤੇ ਤੁਸੀਂ ਕਰ ਦਿਓ ਯਾਰ।
ਹੂੰ ਹੂੰ
ਹਰਿਆਣੇ ਵਾਲੇ ਜੇ ਸਹੀ ਸਨ ਤੇ ਉਹ ਕਹਿੰਦੇ ਵੀ ਸਾਡਾ ਬੰਦਾ ਬਲਦੇਵ ਸਿੰਘ ਸਿਰਸਾ ਅਗਵਾ ਕਰਕੇ ਲੈ ਗਿਆ,
ਹੂੰ ਹੂੰ
ਤੇ ਉਹ ਕਰਦੇ ਪਰਚਾ ਮੇਰੇ ਤੇ।
ਜੀ।
ਮੈਂ ਉੱਥੋਂ ਫੜਿਆ ਆਪਣੇ ਬੰਦੇ ਚੋਂ, ਪੰਜਾਬ ਬਾਰਡਰ ਚੋਂ, ਘੱਟ ਤੋਂ ਘੱਟ ਉਹ ਤਿੰਨ ਚਾਰ ਸੌ ਮੀਟਰ ਅੰਦਰ ਆ ਕੇ ਸਾਡੇ ਕਿਸਾਨਾਂ ਦੇ ਵਿੱਚ ਉਕਸਾ ਰਿਹਾ, ਉਹਨੂੰ ਪਾ ਰਿਹਾ, ਜਿਹੜਾ ਪੱਥਰਬਾਜੀ ਤੇਰਾਂ ਤਰੀਕ ਨੂੰ ਵੀ ਕਰਦਾ ਰਿਹਾ, ਚੌਦਾਂ ਦੀ ਵੀ ਉਹਦੀ ਤਿਆਰੀ ਸੀ, ਤੇ ਤੁਹਾਨੂੰ ਤਾਂ ਦਿੱਤਾ।
ਹੂੰ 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 ਹੂੰ
ਤੇ ਤੁਸੀਂ ਆਂਦੇ ਜੇ ਉਹ ਹਰਿਆਣੇ ਚੋਂ ਸੀ, ਹਰਿਆਣਾ ਏਰੀਆ 'ਚ ਸੀ, ਮੈਂ ਉੱਥੇ ਹਰਿਆਣਾ ਏਰੀਆ 'ਚ ਕਿਵੇਂ ਚਲੇ ਗਿਆ?
ਹੂੰ ਹੂੰ ਹੂੰ
ਜਾਂ ਤਾਂ ਕਰ ਦਿਓ ਪਰਚਾ, ਨਹੀਂ ਪਰਚਾ ਕਰੋ ਤੇ ਫਿਰ ਪੰਗਾ ਪਊਗਾ। ਠੋਕ ਕੇ ਠੋਕ ਕੇ ਕਹਿ ਕੇ।
ਹੂੰ ਕਿਸਾਨ ਕਹਿੰਦੇ ਬਹੁਤ ਜ਼ਖਮੀ ਹੋ ਗਏ ਆ।
ਬਿਲਕੁਲ, ਮੈਂ ਅੱਜ ਪੁਸ਼ਪਿੰਦਰ ਪੁਸ਼ਪਿੰਦਰਜੀਤ ਸਿੰਘ ਹੈ ਮੁੰਡਾ ਖਨੌਰੀ ਤੋਂ,
ਹੂੰ ਹੂੰ
ਉਹਦੇ ਸਵੇਰੇ ਘਰ ਜਾ ਕੇ ਆਏ, ਬਹੁਤ ਚੜ੍ਹਦੀ ਕਲਾ, ਪੁਸ਼ਪਿੰਦਰ ਸਿੰਘ ਤਾਊ।
ਹੂੰ
ਔਰ ਉਹ ਆ ਜਿਹੜੀ ਅੱਖ ਹੈ ਨਾ ਉਹਦੀ ਖੱਬੀ ਅੱਖ, ਇਸ ਅੱਖ ਦੇ ਵਿੱਚ ਉਹਦੇ ਜਿਹੜੇ ਇਹਨਾਂ ਨੇ ਬੰਬ ਸੁੱਟੇ ਨੇ,
ਉਹ ਹੁਣ ਘਰ ਦੇ ਵਿੱਚ ਜਿਹਦੀ ਅੱਖ ਡੈਮੇਜ ਹੋ ਗਈ,
ਘਰ 'ਚ ਉਹ ਆਪਰੇਸ਼ਨ ਕਰਾਤਾ ਕੱਲ।
ਹਾਂ, ਨਿਗਾਹ ਆਵੇਗੀ।
ਬਾਬੇ ਬਖਸ਼ੀਸ਼ ਸਿੰਘ ਨੇ ਮੈਨੂੰ ਕੱਲ ਦੱਸਿਆ, ਨਹੀਂ ਨਿਗਾਹ ਜੇ ਕੋਈ ਆਸ ਨਹੀਂ ਹੈਗੀ, ਉਹਦੇ ਰੇਸ਼ਾ ਪੈ ਗਿਆ।
ਇੱਥੋਂ ਕਿੰਨੇ ਕਿਲੋਮੀਟਰ ਹੈ?
ਖਨੌਰੀ ਆ ਚਾਰ ਪੰਜ ਕਿਲੋਮੀਟਰ ਆ ਨਾਲ ਹੀ ਪੈਂਦਾ।
ਇੱਥੇ ਨਾਲ ਹੀ ਪਿੰਡ ਆਉਂਦਾ? ਓਕੇ।
ਹਾਂਜੀ, ਤੇ ਉਹਦੇ ਘਰੇ ਮੈਂ ਜਾ ਕੇ ਆਇਆ, ਬਾਬੇ ਬਖਸ਼ੀਸ਼ ਨੇ ਮੈਨੂੰ ਦੱਸਿਆ, ਮੈਂ ਸਵੇਰੇ ਜਾ ਕੇ ਆਇਆ ਤੇ ਉਹਨੇ ਦੱਸਿਆ ਵੀ ਘੱਟ ਤੋਂ ਘੱਟ ਸੱਠ ਸੱਤਰ ਆਦਮੀ ਨੇ ਜਿਹੜੇ ਘਰਾਂ ਦੇ ਵਿੱਚ ਆਪਣੇ ਤੌਰ ਤੇ ਇਲਾਜ ਕਰਾ ਰਹੇ ਨੇ।
ਹੂੰ
ਅਸੀਂ ਹੁਣ ਸਾਰਿਆਂ ਦੀ ਲਿਸਟਾਂ ਜਿਹੜੀਆਂ ਨੇ ਉਹਨਾਂ ਨੂੰ ਕਿਹਾ ਵੀ ਸਾਨੂੰ ਦਿਓ। ਇੱਥੇ ਵੀ ਤਿੰਨ ਚਾਰ ਬੰਦੇ ਹੋਰ ਨੇ, ਮੈਂ ਉਹਨਾਂ ਨੂੰ ਵੀ ਹੁਣ ਲੈ ਕੇ ਤੇ ਹਸਪਤਾਲ ਜਿਹੜਾ ਉਹ ਜਾਵਾਂ।
ਮੈਨੂੰ ਨਾ ਕਿਸੇ ਨੇ ਸਵਾਲ ਕੀਤਾ ਉਹਦਾ, ਪੱਤਰਕਾਰੋ ਤੁਸੀਂ ਇੰਟਰਵਿਊ ਤਾਂ ਕਰਦੇ ਫਿਰਦੇ ਜੇ ਇਹਨਾਂ ਦੀਆਂ, ਉਹ ਕਹਿੰਦੇ ਵੀ ਕਿਸਾਨ ਜ਼ਖਮੀ ਹੋ ਰਹੇ ਨੇ, ਆਮ ਲੋਕ ਜਿਹੜੇ ਘਰਾਂ ਚੋਂ ਜਜ਼ਬਾਤੀ ਨਿਕਲਦੇ ਉਹਨਾਂ ਦੇ ਗੋਲੀਆਂ ਵੱਜ ਜਾਂਦੀਆਂ, ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ, ਉਹਨਾਂ ਦੀਆਂ ਬਾਹਾਂ ਟੁੱਟ ਜਾਂਦੀਆਂ।
ਹਾਂ
ਕਹਿੰਦੇ ਕਿਤੇ ਕਿਸਾਨ ਨੂੰ ਪੁੱਛ, ਆਗੂਆਂ ਨੂੰ ਪੁੱਛ ਕੇ ਵੇਖਿਓ ਕਿਤੇ ਝਰੀਟ ਆਈ ਹੈ ਇਹਨਾਂ ਨੂੰ।
ਦੇਖੋ, ਜਿਹੜੀ ਝਰੀਟ ਦੀ ਗੱਲ ਆ,
ਹੂੰ
ਜਿਹੜਾ ਸਾਡਾ ਕਾਕਾ ਹੈ, ਕਾਕੇ ਦੇ ਵੀ ਪੈਰਾਂ ਦੇ ਵਿੱਚ ਵੱਜੀਆਂ ਨੇ,
ਹੂੰ ਹੂੰ
ਲੱਗੀ ਥੋੜੀ ਆ ਪਰ ਉੱਥੇ ਸੀ, ਕੱਲ ਵੀ ਉੱਥੇ ਰਹੇ। ਤੁਸੀਂ ਮੈਨੂੰ ਇਹ ਦੱਸੋ ਵੀ ਕੱਲ ਤੁਸੀਂ ਵੇਖਿਆ ਨਹੀਂਗਾ ਵੀ ਮੈਂ ਨੌਜਵਾਨਾਂ ਦੇ ਵਿੱਚ ਸੀ
ਹੂੰ
ਤੇ ਨੌਜਵਾਨਾਂ ਨੂੰ ਘੇਰ ਕੇ ਰੱਖਿਆ ਵੀ ਸਾਡੀ ਗੱਲਬਾਤ ਚੱਲ ਰਹੀ ਆ, ਐਤਵਾਰ ਦਾ ਟਾਈਮ, ਅੱਜ ਦੀ ਤਰੀਕ ਦਾ ਮੈਂ ਉਹਨਾਂ ਨੂੰ ਕਿਹਾ ਸੀ ਵੀ ਅੱਜ ਸਾਡਾ ਟਾਈਮ ਵੀ ਪਰਸੋਂ, ਕੱਲ ਦੀ ਗੱਲ, ਕੱਲ ਦੀ ਗੱਲ ਹੈ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਪਰਸੋਂ ਸਾਡੀ ਐਤਵਾਰ ਨੂੰ ਮੀਟਿੰਗ ਹੈ, ਇੱਕ ਪਰਸੋਂ ਦੀ ਗੱਲ ਹੈ ਵੀ ਸਾਡੀ ਐਤਵਾਰ ਨੂੰ ਮੀਟਿੰਗ ਹੈ
ਹੂੰ ਐਤਵਾਰ ਦਾ ਟਾਈਮ ਆ ਰਾਤ ਦਾ ਉਹ। ਹਾਂ। ਹੂੰ ਹੂੰ ਹੂੰ
ਤੇ ਤੁਸੀਂ ਐਤਵਾਰ ਤੱਕ ਦਾ ਸਮਾਂ ਦਿਓ।
ਹੂੰ
ਜੇ ਐਤਵਾਰ ਤੱਕ ਇਸ ਮੀਟਿੰਗ 'ਚ ਕੋਈ ਗੱਲਬਾਤ ਨਹੀਂ ਨਿਕਲਦੀ, ਤੁਹਾਡੇ ਅੱਗੇ ਲੱਗ ਕੇ ਚੱਲਾਂ।
ਹੂੰ
ਤੂੰ ਟੱਲੀ ਦੀ ਗੱਲ ਕਰਦਾ, ਇੱਥੇ ਟੱਲ ਬੰਨ ਕੇ ਆਵਾਂਗੇ।
ਹੂੰ
ਹਾਂ,
ਹੂੰ
ਅੱਗੇ ਲੱਗੋ, ਅੱਗੇ ਲੱਗੋ।
ਅੱਗੇ ਲੱਗੋਗੇ? ਹਾਂ, ਜੇ ਦਿੱਲੀ ਜਾਣਾ ਪੈਂਦਾ।
ਹਾਂ, ਭਾਵੇਂ ਮੇਰੇ ਤੋਂ ਭਾਵੇਂ ਮੇਰੇ ਤੋਂ ਨਹੀਂ ਤੁਰਿਆ ਜਾਂਦਾ, ਪਰ ਅੱਗੇ ਲੱਗੂਗਾ,
ਹੂੰ ਕਿਉਂਕਿ ਬਹੁਤ ਵਾਰੀ ਇਹ ਹੁੰਦਾ ਹੈ ਕਿ ਲੀਡਰ ਪਿੱਛੇ ਰਹਿ ਜਾਂਦੇ ਨੇ, ਜਜ਼ਬਾਤੀ ਲੋਕ ਅੱਗੇ ਨਿਕਲ ਜਾਂਦੇ ਨੇ। ਜੇ ਦਿੱਲੀ ਦੀ ਜਾਣ ਦੀ ਕਾਲ ਤੁਹਾਡੀ ਆਉਂਦੀ ਹੈ ਕਿ ਲੀਡਰ ਆਪ ਖੁਦ ਅੱਗੇ ਲੱਗਣਗੇ?
ਬਿਲਕੁਲ ਲੱਗਾਂਗੇ। ਪਰ ਨੌਜਵਾਨਾਂ ਨੂੰ ਇੱਕੋ ਅਪੀਲ ਆ ਵੀ ਉਹ ਸਾਡੇ ਪਿੱਛੇ,
ਹੂੰ ਹੂੰ
ਉਹ ਭੱਜ ਕੇ ਅੱਗੇ ਨਾ ਜਾ।
ਹੂੰ ਹੂੰ
ਹੁਣ ਮੈਂ ਬੁੱਢਾ ਬੰਦਾ, ਜੇ ਨੌਜਵਾਨ ਭੱਜ ਕੇ ਤੇ ਅੱਗੇ ਲੱਗੇ ਤੇ ਫਿਰ ਮੈਂ ਅੱਗੇ ਕਿਸ ਤਰ੍ਹਾਂ ਹੋਊਂਗਾ? ਮੇਰੇ ਕੋਲ ਨਾ ਭੱਜਿਆ ਨਹੀਂ ਜਾਂਦਾ, ਪਰ ਤੁਰ ਕੇ ਜਾਵਾਂਗੇ ਤੇ ਮੈਂ ਅੱਗੇ ਲੱਗੂ।
ਹੂੰ ਮੀਟਿੰਗ ਚੋਂ ਨਿਕਲੂ ਕੁਛ?
ਮੀਟਿੰਗ 'ਚ ਵੇਖੋ, ਇਹ ਸਰਕਾਰ ਨੇ ਵੇਖਣਾ, ਮੈਨੂੰ ਨਹੀਂ ਲੱਗਦਾ ਵੀ ਕੁਝ ਨਿਕਲੇ।
ਹੂੰ ਹੂੰ
ਬੜੀਆਂ ਮੀਟਿੰਗਾਂ ਹੋਈਆਂ ਨੇ।
ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਕਹਿੰਦੇ ਕਿ ਇਲੈਕਸ਼ਨ ਲੜ ਕੇ ਐਮਐਸਪੀ ਲੈ ਲੈਂਦੇ। ਕੁਝ ਕਿਸਾਨ ਆਗੂ ਬਹੁਤ ਸਿਆਣੇ ਨੇ ਜਿਹੜੇ ਸਿਆਸੀ ਹੋਣ ਜਾ ਰਹੇ ਸੀ ਤੇ ਇਹ ਤਾਂ
ਇਹਦਾ ਮਤਲਬ ਇਹ ਹੋਇਆ ਭਈ ਜਦੋਂ ਦਾ ਦੇਸ਼ ਆਜ਼ਾਦ ਹੋਇਆ ਤੇ ਸੱਤਰ ਪਰਸੈਂਟ ਵਸੋਂ ਜਿਹੜੀ ਆ ਅੱਸੀ, ਉਹ ਪਿੰਡਾਂ ਦੇ ਲੋਕਾਂ ਦੀ ਆ।
ਹੂੰ ਹੂੰ ਹੂੰ
ਤੇ ਅੱਜ ਤੱਕ ਕਿੰਨੇ ਐਮਪੀ ਬਣ ਕੇ ਗਏ ਨੇ ਕੇਂਦਰ ਸਰਕਾਰ ਦੇ ਵਿੱਚ, ਕਿੰਨੇ ਮੁੱਖ ਮੰਤਰੀ ਜਿਹੜੇ ਜੱਟ ਬਣੇ ਨੇ, ਜਾਟ ਜੱਟ ਕਿਸਾਨ ਬਣੇ,
ਹੂੰ
ਉਹਨਾਂ ਨੇ ਅੱਜ ਤੱਕ ਕਿਸਾਨਾਂ ਦੇ ਵਾਸਤੇ ਇੱਕ ਦੋ ਮੰਤਰੀ ਹੈਗੇ ਨੇ ਮੇਰਾ ਖਿਆਲ, ਮੈਂ ਹੁਣ ਤੇਲੰਗਾਨਾ ਦੇ ਵਿੱਚ ਪਤਾ ਲੱਗਾ ਵੀ ਉੱਥੇ ਕੰਮ ਠੀਕ।
ਜਿਹੜੀ ਗੱਲ ਕਰਦੇ ਆ, ਜਿਹੜੀ ਗੱਲ ਕਰਦੇ ਆ ਤੁਹਾਡੀ ਕਿਸਾਨਾਂ ਦੀ।
ਹਾਂਜੀ, ਹਾਂ ਹਾਂ,
ਹੂੰ
ਤੇ ਕਈ ਤਾਂ ਗੱਲਾਂ ਨਹੀਂ ਕਰਦੇ, ਗੱਲਾਂ ਤੇ ਹੁਣ ਭਗਵੰਤ ਮਾਨ ਵੀ ਬੜੀਆਂ ਕਰਦਾ, ਗੱਲਾਂ ਹੀ ਕਰਦਾ।
ਹੂੰ
ਸੋ ਅੱਜ ਤੱਕ ਜਿਹੜੇ ਐਮਪੀ ਉੱਥੇ ਪਿੰਡਾਂ ਪੇਂਡੂ ਲੋਕ ਜਿੱਤ ਕੇ ਗਏ ਨੇ, ਕਿਸਾਨਾਂ ਚੋਂ ਜਿੱਤ ਕੇ ਗਏ ਨੇ, ਇਹ ਦੱਸ ਦਿਓ ਵੀ ਸਤਾਰਾਂ ਸਾਲਾਂ ਚ ਉਹਨਾਂ ਕੀ ਕੀਤਾ।
ਹੂੰ ਹੂੰ ਹੂੰ
ਤੇ ਜਿਹੜੇ ਆ ਅੱਜ ਜਿਨ੍ਹਾਂ ਦੇ ਅੱਜ ਟਰੈਕਟਰ ਮਾਰਚ ਇੱਥੇ ਪਤਾ ਲੱਗਾ ਕਿ ਹਰਿਆਣੇ ਦਾ ਇੱਕ ਕਿਸਾਨ ਲੀਡਰ ਜਿਹੜਾ ਉਹ ਟਰੈਕਟਰ ਮਾਰਚ ਕਰ ਰਿਹਾ,
ਹੂੰ ਹੂੰ
ਉਹ ਟਰੈਕਟਰ ਮਾਰਚ ਹਰਿਆਣੇ ਕਰ ਰਿਹਾ, ਸਾਡੇ ਕਿਸਾਨਾਂ ਨੂੰ ਫੜ ਫੜ ਕੇ ਅੰਦਰ ਬੰਦ ਕੀਤਾ ਜਾਂਦਾ ਹੈ, ਉਹ ਟਰੈਕਟਰ ਮਾਰਚ ਕਿਵੇਂ ਕਰ ਰਿਹਾ?
ਹੂੰ
ਜਿਵੇਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੂੰ ਵੀ ਤਾਂ ਮੁੱਖ ਮੰਤਰੀ ਦੀ ਕੁਰਸੀ ਵਿਖਾਈ ਸੀ ਨਾ।
ਹੂੰ
ਤੇ ਜਿਹੜੇ ਇਹੋ ਜਿਹੇ ਲੋਕ ਨੇ ਹਵਾ ਛਕਣ ਵਾਲੇ, ਉਹਨਾਂ ਦੀ ਕੀ ਗੱਲ ਕਰਦੇ ਜੇ? ਤੇ ਜਿਹੜੇ ਸੁਪਨੇ ਵੇਖਦੇ, ਸੁਪਨਿਆਂ ਦੇ ਵਿੱਚ ਬਹੁਤ ਕੁਝ ਦੇਖਦੇ ਆ, ਉਹਨਾਂ ਦੀ ਆਪਾਂ ਕੀ ਗੱਲ।
ਜਿਹੜੇ ਪਿੱਛੇ ਬੈਠੇ ਲੀਡਰ, ਜਿਹੜੇ ਰਾਜਨੀਤਿਕ ਹੋ ਗਏ ਸੀਗੇ ਜਾਂ ਜਿਹਨੇ ਰਾਜਨੀਤਿਕ ਨਹੀਂ ਵੀ ਹੋਏ ਸੀਗੇ, ਉਹ ਕਹਿੰਦੇ ਕਿ ਭਾਰਤ ਬੰਦ ਦੀ ਕਾਲ ਦਿੱਤੀ, ਪੂਰਾ ਭਾਰਤ ਦਾ ਬੰਦ ਕਰ ਦਿੱਤਾ।
ਹੂੰ
ਪਰ ਉਹ ਜੇ ਪੱਤਰਕਾਰ ਨੇ ਸਵਾਲ ਕੀਤਾ ਬਾਰਡਰ ਤੇ ਨਹੀਂ ਗਏ ਤੁਸੀਂ, ਕਿਸਾਨ ਉਹਨਾਂ ਦੇ ਨਾਲ ਨਹੀਂ ਗਏ, ਕਹਿੰਦੇ ਸਾਨੂੰ ਸੱਦਾ ਨਹੀਂ ਆਇਆ।
ਆਹ ਸਵਾਲ ਬੜਾ ਵੱਡਾ। ਮੈਨੂੰ ਇੱਕ ਗੱਲ ਦੱਸੋ ਕਾਕਾ ਜੀ, ਵੀ ਅਸੀਂ ਇੱਕ ਪਰਿਵਾਰ ਹਾਂ।
ਹੂੰ
ਮੇਰਾ ਕਹਿਣ ਤੋਂ ਭਾਵ ਮੈਂ ਪਰਿਵਾਰ ਦੀ ਗੱਲ ਤਾਂ ਕਰ ਰਿਹਾ ਕਿ ਅਸੀਂ ਜਦੋਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਕਾਲੇ ਕਾਨੂੰਨ ਰੱਦ ਕਰਾਉਣ ਲਈ, ਐਮਐਸਪੀ ਦੀ ਗਰੰਟੀ ਕਾਨੂੰਨ ਲੈਣ ਲਈ, ਤੇ ਫਿਰ ਅਸੀਂ ਜਿਹੜੇ ਹੈਗੇ ਸੀ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਉਹਨੂੰ ਜਿਹੜਾ ਸੀ ਰੋਕਣ ਲਈ ਅਸੀਂ ਉਦੋਂ ਗਏ, ਪਰਾਲੀ ਦਾ ਜਿਹੜਾ ਪ੍ਰਦੂਸ਼ਣ ਮਤਲਬ ਕਿ ਜਿਹੜਾ ਇਹ ਪ੍ਰਦੂਸ਼ਣ ਦੇ ਸੰਬੰਧ ਵਿੱਚ ਵੀ ਇਹ ਕਿਸਾਨਾਂ ਨੂੰ ਬਾਹਰ ਰੱਖਿਆ ਜਾਵੇ, ਇਹਨਾਂ ਤੇ ਇਹ ਨਹੀਂ ਲਾਗੂ ਹੋਣਾ ਚਾਹੀਦਾ। ਉਦੋਂ ਜਦੋਂ ਗਏ ਸਾਂ ਤੇ ਅਸੀਂ ਇਕੱਠੇ ਸਾਂ। ਅਸੀਂ ਇੱਕ ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਉਹ ਆ ਰਾਜਨੀਤੀ ਵਿੱਚ ਨਹੀਂ ਜਾਵਾਂਗੇ, ਕਿਸੇ ਰਾਜਨੀਤਿਕ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦੇਵਾਂਗੇ, ਅਸੀਂ ਇੱਕ ਪ੍ਰੈਸ਼ਰ ਗਰੁੱਪ ਬਣਾ ਕੇ ਰੱਖਾਂਗੇ। ਤੇ ਇਹੀ ਕਾਰਨ ਸੀ ਕਿ ਤੇਰਾਂ ਮਹੀਨੇ ਦਿੱਲੀ ਤੇ ਮੋਰਚਾ ਚੱਲਿਆ, ਇੱਕ ਵੀ ਰਾਜਨੀਤਿਕ ਦੱਸ ਦੋ ਵੀ ਮੈਨੂੰ ਉੱਥੇ ਸਟੇਜ ਤੇ ਆ ਕੇ ਕੋਈ ਬੋਲ ਸਕਿਆ? ਜਦੋਂ ਫੈਸਲਾ ਅਸੀਂ ਇਹ ਕਰਦੇ ਹਾਂ ਸਾਰਿਆਂ ਲਈ, ਤੇ ਗੁਰਨਾਮ ਸਿੰਘ ਚੜੂਨੀ ਜਿਹੜਾ ਉਹ ਜਦੋਂ ਇੱਥੇ ਪੰਜਾਬ ਮਿਸ਼ਨ ਦੀ ਗੱਲ ਕਰਦਾ ਹੈ ਤੇ ਉਹਨੂੰ ਸਸਪੈਂਡ ਕੀਤਾ ਗਿਆ, ਉਹਨੇ ਫਿਰ ਮਾਫੀ ਮੰਗੀ, ਫਿਰ ਵਾਪਸ ਆਇਆ, ਦੂਜੀ ਵਾਰ ਫਿਰ ਉਹ ਚੱਲ ਪਿਆ। ਸਰਦਾਰ ਬਲਬੀਰ ਸਿੰਘ ਰਾਜੇਵਾਲ ਜਿਹੜਾ ਹੈ ਉਹ ਕਹਿੰਦਾ ਹੈ ਕਿ ਚੰਡੀਗੜ੍ਹ 'ਚ ਪ੍ਰੈਸ ਮੀਟਿੰਗ ਕਰਦਾ, ਕਹਿੰਦਾ ਵੀ ਗੁਰਨਾਮ ਸਿੰਘ ਚੜੂਨੀ ਜਿਹੜਾ ਹੈ ਜੇਕਰ ਇਹ ਰਾਜਨੀਤੀ ਤੋਂ ਮਤਲਬ ਕਿ ਜਿਹੜਾ ਇਹ ਵੋਟ ਸਿਸਟਮ ਚੋਂ ਬਾਹਰ ਨਹੀਂ ਆਉਂਦਾ, ਜੇ ਪੰਜਾਬ ਮਿਸ਼ਨ ਦੀ ਇਹ ਗੱਲ ਕਰਦਾ ਤੇ ਇਹਦਾ ਹਾਲ ਉਹ ਹੋਊਗਾ ਜਿਹੜਾ ਦੂਸਰੇ ਰਾਜਨੀਤਿਕ ਲੋਕਾਂ ਦਾ ਹੋ ਰਿਹਾ, ਇਹਨਾਂ ਦੇ ਘਰਾਂ ਹੋਣਗੇ। ਇਹ ਗੱਲ ਹੋਈ।
ਜਿਹੜੀ ਤੁਸੀਂ ਗੱਲ ਕਰਦੇ ਜੇ ਵੀ ਸੱਦਾ ਨਹੀਂ ਦਿੱਤਾ, ਮੇਰਾ ਕਹਿਣ ਤੋਂ ਭਾਵ ਆ ਵੀ ਉਹ ਅਸੀਂ ਮੋਰਚਾ ਲਾਇਆ ਸਾਰਿਆਂ ਨੇ ਰਲ ਕੇ। ਇਹ ਜਿਹੜੀਆਂ ਮੰਗਾਂ ਦਾ ਮੈਂ ਜ਼ਿਕਰ ਕੀਤਾ, ਉਹ ਮੰਗਾਂ ਮਨਵਾਉਣ ਲਈ ਮੋਰਚਾ ਲਾਤਾ। ਮੋਰਚਾ ਲਾਉਣ ਦੇ ਬਾਅਦ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ। ਉਹਦੇ ਵਿੱਚੋਂ ਲਖੀਮਪੁਰ ਖੀਰੀ ਮਸਲਾ ਆ ਗਿਆ। ਉਹਦੇ ਵਿੱਚ ਜਿਹੜੇ ਸਾਡੇ ਤੇ ਪਰਚੇ ਹੋਏ ਸਾਰਿਆਂ ਤੇ, ਉਹ ਰੱਦ ਕਰਾਉਣ ਦੀ ਗੱਲ ਹੋਈ, ਜਿਹਦੇ ਵਿੱਚ ਨੌ ਸਾਡੇ ਬੱਚਿਆਂ ਤੇ ਵੀ ਪਰਚੇ ਹੋਏ। ਇਹ ਮੰਗਾਂ ਹੋਰ ਵਿੱਚ ਐਡ ਹੋ ਗਈਆਂ ਤੇ ਉਹ ਮੋਰਚਾ ਤਾਂ ਅਸੀਂ ਇਕੱਠਿਆਂ ਨੇ ਲਾਇਆ ਸੀ। ਨੌ ਦਸੰਬਰ ਦੋ ਹਜ਼ਾਰ ਵੀਹ ਇੱਕੀ ਨੂੰ ਜਦੋਂ ਅਸੀਂ ਬਾਰਡਰਾਂ ਤੋਂ ਵਾਪਸ ਆਏ ਹਾਂ, ਮੋਰਚਾ ਸਸਪੈਂਡ ਕਰਕੇ ਆਏ ਸਾਂ ਤੇ ਵੀ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ, ਜਿਹੜੇ ਲਿਖਤੀ ਵਾਅਦੇ ਕੀਤੇ ਸੀ, ਤੇ ਫੇਰ ਆਵਾਂਗੇ।
ਹੂੰ ਹੂੰ
ਹੁਣ ਇਹ ਦੱਸੋ ਵੀ ਇਹ ਮਸਲਾ ਤੇ ਸਾਡੇ ਸਾਰਿਆਂ ਦਾ ਇਕੱਠਾ ਸੀ।
ਹੂੰ
ਮੈਂ ਜਿਹੜੀ ਇੱਕ ਸਮਾਗਮ ਦੀ ਗੱਲ ਕੀਤੀ ਆ ਜਾਂ ਮੰਨ ਲਓ ਇੱਕ ਵਿਆਹ ਦੀ ਗੱਲ ਕੀਤੀ ਆ ਵੀ ਘਰ ਦੇ ਵਿੱਚ ਪਰਿਵਾਰ ਨੇ ਸਾਰੇ ਨੇ ਰਲ ਕੇ ਕਿਸੇ ਬੇਟੇ ਬੇਟੀ ਦਾ ਵਿਆਹ ਰੱਖ ਲਿਆ, ਉਹ ਚ ਬਾਅਦ ਦੇ ਵਿੱਚ ਦੋ ਤਿੰਨ ਵਿੱਚੋਂ ਲੜ ਪਏ, ਮਾੜੀ ਮੋਟੀ ਕੋ ਬੋਲ ਫਰੋਸ਼ੀ ਹੋ ਗਈ, ਆਪ ਤੋਂ ਬਾਹਰ ਹੁੰਦੇ ਨੇ। ਦੱਸੋ ਮੈਨੂੰ, ਜਿਹੜੇ ਆਪ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਬੱਚੇ ਦਾ ਵਿਆਹ ਸ਼ਾਦੀ ਰੱਖ ਕੇ ਜਾਂ ਘਰ 'ਚ ਕੋਈ ਸਮਾਗਮ ਰੱਖ ਕੇ ਇਕੱਠੇ ਤੇ ਮੁੜ ਕੇ ਉਹ ਪਾਸੇ ਹੋ ਜਾਂਦੇ ਨੇ, ਉਹਨਾਂ ਨੂੰ ਸੱਦਾ ਦਿੱਤਾ ਜਾਊਗਾ, ਉਹਨਾਂ ਨੂੰ ਕਾਰਡ ਦਿੱਤਾ ਜਾਊਗਾ? ਕਿਉਂਕਿ ਉਹ ਪ੍ਰੋਗਰਾਮ ਤਾਂ ਅਸੀਂ ਇਕੱਠਿਆਂ ਨੇ ਕੀਤਾ, ਸ਼ੁਰੂਆਤ ਅਸੀਂ ਇਕੱਠਿਆਂ ਨੇ ਕੀਤੀ ਹੈ। ਫਿਰ ਵੀ ਅਸੀਂ ਕੀ ਕੀਤਾ? ਇਹਨਾਂ ਦੇ ਫੈਸਲੇ ਸੀ ਵੀ ਜਿਹੜਾ ਰਾਜਨੀਤਿਕ ਬੰਦਾ ਸੀ, ਕਿਸੇ ਨੂੰ ਉਹਦਾ ਸੰਬੰਧ ਨਹੀਂ ਰੱਖਣਾ। ਹੁਣ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ, ਇਹ ਰਾਜਨੀਤਿਕ ਹੋ ਗਏ ਕਿ ਨਾ ਹੋ ਗਏ? ਬਲਬੀਰ ਸਿੰਘ ਰਾਜੇਵਾਲ ਚੰਡੀਗੜ੍ਹ ਦੇ ਵਿੱਚ ਪਾਣੀਆਂ ਦੇ ਮਸਲੇ ਤੇ ਧਰਨਾ ਲਾਉਣ ਦੀ ਗੱਲ ਕਰਦਾ। ਜਿਸ ਤਰ੍ਹਾਂ ਰਾਜਨੀਤਿਕ ਪਾਰਟੀਆਂ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਆ, ਹਰਿਆਣੇ ਵਾਲੇ ਰਾਜਨੀਤਿਕ ਕਹਿੰਦੇ ਨੇ ਹਮ ਪਾਣੀ ਲੈ ਕੇ ਆਏਂਗੇ, ਹਮ ਐਸ ਵਾਲੀ ਐਸ ਵਾਈ ਐਲ ਚਾਲੂ ਕਰਾ ਕੇ रहेंगे। ਪੰਜਾਬ ਵਾਲੇ ਕਹਿੰਦੇ ਆ ਸਾਡੇ ਕੋਲੇ ਇੱਕ ਬੂੰਦ ਨਹੀਂਗਾ, ਅਸੀਂ ਪਾਣੀ ਨਹੀਂ ਦੇਣਾ।
ਇਹ ਪੋਲੀਟੀਕਲ ਹੁੰਦੇ ਬਿਆਨ ਸਾਰੇ।
ਤੁਹਾਡੇ ਸਾਹਮਣੇ ਅਸੀਂ ਉਹਦੀ ਹਵਾ ਕੱਢਤੀ, ਫਿਰ ਇਹ ਲਾਉਂਦਾ ਉੱਥੇ ਮੋਰਚਾ। ਹੁਣ ਜੇ ਮੋਰਚੇ ਲਾਉਣ ਦੀ ਗੱਲ ਕਰਦਾ ਤੇ ਮੰਗਾਂ ਤੇ ਜਿਹੜਾ ਪ੍ਰੋਗਰਾਮ ਰੱਖਿਆ ਸੀ, ਜਿਹੜੇ ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ, ਉਹ ਮੰਗਾਂ ਤੇ ਸੈਂਟਰ ਤੋਂ ਮਨਵਾਉਣੀਆਂ ਨੇ। ਚੰਡੀਗੜ੍ਹ ਮੋਰਚੇ ਦਾ ਕੀ ਮਤਲਬ ਹੈ? ਕੋਈ ਬਣਦਾ
ਜਿਹੜੇ ਚੰਡੀਗੜ੍ਹ ਜਾ ਰਹੇ ਨੇ ਉਹ ਗਲਤ ਨੇ?
ਯਾਰ? ਮੰਗਾਂ ਮਸਲੇ ਕੇਂਦਰ ਨਾਲ।
ਮੰਨ ਲਓ ਜੇਕਰ ਉਹ ਜਿਹੜੇ ਸਿਆਸੀ ਹੋ ਚੁੱਕੇ ਸੀ ਜੇ ਇੱਥੇ ਆ ਜਾਂਦੇ ਨੇ, ਕੀ ਸਟੇਜ ਤੇ ਜਾਣ ਦਿਓਗੇ?
ਬਿਲਕੁਲ ਨਹੀਂ।
ਨਹੀਂ ਜਾਣਗੇ, ਇਹ ਉਹਨਾਂ ਦਾ ਫੈਸਲਾ,
ਚਾਹੇ ਉਹਨਾਂ ਦਾ ਚਾਹੇ ਉਹਨਾਂ ਦਾ ਹਲਕੇ ਦੇ ਵਿੱਚ ਕੋਈ ਵੀ ਲੜਿਆ ਹੋਇਆ ਛੋਟਾ ਮੋਟਾ ਕਿਸਾਨ ਉਹ ਜਾ ਸਕਦਾ?
ਨਹੀਂ ਜਾ ਸਕਦਾ।
ਕੀ ਉਹ ਇੱਥੇ ਆ ਸਕਦੇ ਨੇ ਉਂਝ?
ਨਹੀਂ
ਨਹੀਂ, ਇਸ ਮੋਰਚੇ 'ਚ ਹੀ ਨਹੀਂ ਆ ਸਕਦੇ ਉਹ,
ਨਹੀਂ, ਪਿੱਛੇ ਆ ਕੇ ਬਹਿ ਸਕਦੇ ਆ, ਥੱਲੇ ਬੈਠ ਸਕਦੇ ਨੇ, ਜਿਸ ਤਰ੍ਹਾਂ ਆਮ ਲੋਕ ਬੈਠਦੇ ਨੇ ਨਾ।
ਅਗਵਾਈ ਨਹੀਂ ਕਰ ਸਕਦੇ।
ਅਗਵਾਈ ਨਹੀਂ ਕਰ ਸਕਦੇ, ਸਟੇਜ ਤੇ ਨਹੀਂ ਬੋਲ ਸਕਦੇ, ਪ੍ਰੈਸ ਮੀਟਿੰਗ 'ਚ ਨਹੀਂ ਆ ਸਕਦੇ।
ਉਂਝ ਆ ਕੇ ਸਮਰਥਨ ਕਰ ਦੇਣ ਉਹ ਗੱਲ ਵੱਖਰੀ ਆ।
ਉਹ ਬੈਠੇ ਰਹਿਣ, ਕੋਈ ਹਰਜ ਨਹੀਂ, ਆਮ ਲੋਕ ਆਉਂਦੇ ਨੇ, ਬੈਠ ਜਾਣ। ਆਏ ਨੂੰ ਥੋੜਾ ਅਸੀਂ ਕਵਾਂਗੇ ਵੀ ਤੂੰ ਕਿਉਂ ਆਇਆ, ਸੰਗਤ 'ਚ ਬੈਠਾ ਹੈ। ਸਾਡਾ ਫੈਸਲਾ ਹੈ ਸਟੇਜ ਤੇ ਨਹੀਂ ਬੋਲੂਗਾ, ਸਾਡਾ ਫੈਸਲਾ ਸਾਡੀ ਮੀਟਿੰਗ 'ਚ ਨਹੀਂ ਆਊਗਾ। ਸਾਡਾ ਫੈਸਲਾ ਹੈ ਕਿ ਉਹ ਕਿਸੇ ਵੀ ਪ੍ਰੈਸ ਮੀਟਿੰਗ 'ਚ ਆ ਕੇ ਤੇ ਕੋਈ ਵੀ ਸਾਡਾ ਜਿਹੜਾ ਪੌਲ ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਚੱਲੇ ਆ ਉਹਦੇ ਸੰਬੰਧ ਵਿੱਚ ਕੋਈ ਬਿਆਨ ਨਹੀਂ ਦਊਗਾ ਵੀ ਮੈਂ ਆਹ ਮੰਗ ਮਨਾ, ਆਹ ਮੰਗਾਂ ਮੰਨ ਸਾਡੀਆਂ ਮੰਨ ਲਓ ਤੇ ਆ ਜੇ ਨਾ ਵੀ ਮੰਨੋਗੇ ਤੇ ਕੋਈ ਗੱਲ ਨਹੀਂ। ਜਿਵੇਂ ਇਹਨਾਂ ਨੇ ਚਿੱਠੀ ਲਿਖੀ ਸੀ ਪਹਿਲਾਂ
ਹੂੰ
ਵੀ ਤਿੰਨ ਮੰਗਾਂ ਜਿਹੜੇ ਹੈਗੇ ਸੀ, ਕਾਲੇ ਕਾਨੂੰਨ ਸੀ ਜਿਹੜਾ ਤਿੰਨ ਸੀ ਉਹ।
ਹੂੰ
ਇਹ ਕਹਿਣ ਲੱਗੇ ਇੱਕ ਤੇ ਜਦੋਂ ਚਿੱਠੀ ਲਿਖੀ ਇਹਨਾਂ ਨੇ ਵੀ ਇੱਕ ਰੱਦ, ਇੱਕ ਤੇ ਕਮੇਟੀ, ਇੱਕ ਸੂਬਿਆਂ ਤੇ ਛੱਡ ਦਿਓ।
ਹੂੰ ਹੂੰ
ਇਸ ਤਰ੍ਹਾਂ ਦੇ ਉਹ ਬਿਆਨ ਨਹੀਂ ਦੇ ਸਕੇਗਾ,
ਹੂੰ
ਇਹ ਨਹੀਂ ਹੋ ਸਕਦਾ
ਮਤਲਬ ਕਿ ਕਿਸੇ ਵੀ ਹਾਲਤ 'ਚ ਨਹੀਂ ਹੋਵੇਗਾ।
ਬਿਲਕੁਲ।
ਇੱਕ ਲੀਡਰ ਦਾ ਉਹਨਾਂ ਦੇ ਬਿਆਨ ਆਉਂਦਾ, ਰਾਜਨੀਤਿਕ ਨਹੀਂ ਸੀ, ਉਹ ਕਹਿੰਦਾ ਕਿ ਮੈਂ ਇਸ ਧਿਰ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹ ਦੂਜੀ ਧਿਰ ਨੂੰ ਜਿਹੜੇ ਰਾਜਨੀਤਿਕ ਹੋ ਚੁੱਕੇ ਸੀ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਈ ਨਹੀਂ ਸਮਝਿਆ।
ਹਾਂ,
ਡੱਲੇਵਾਲ ਸਾਹਿਬ ਜਾ ਕੇ ਬਰਨਾਲੇ ਦੀ ਰੈਲੀ ਦੇ ਵਿੱਚ ਐਲਾਨ ਕਰਦੇ ਨੇ, ਸਾਨੂੰ ਸੱਦੇ ਨਹੀਂ ਦਿੱਤੇ ਜਾਂਦੇ ਨੇ। ਆਂਦਾ ਫਿਰ ਹੁਣ ਕਿਹੜਾ ਟੱਪ ਗਏ, ਫਿਰ ਬੈਠੇ ਤਾਂ ਉੱਥੇ ਹੀ ਆ। ਸਾਨੂੰ ਗਦਾਰਾਂ ਦਾ ਬਹੁਤ ਕੁਝ ਕੀਤਾ ਗਿਆ, ਸਾਡਾ ਸਟੈਂਡ ਰਿਆਂ ਦਾ, ਅਸੀਂ ਕੇਂਦਰ ਹਰਾ ਕੇ ਆਏ ਆ।
ਬੱਲੇ ਬੱਲੇ, ਮੇਰੀ ਇੱਕ ਗੱਲ ਸੁਣ ਲਓ, ਲੋਕ ਸ਼ਕਤੀ ਸੀ ਨਾ ਜਿਹੜੀ, ਜੇ ਹਰਾ ਕੇ ਆਏ ਨੇ ਤੇ ਗਲਾਸੀਆਂ ਕਿਹਨੇ ਖੜਕਾਈਆਂ ਸੀ?
ਹੂੰ
ਖੜਕੀਆਂ ਗਲਾਸੀਆਂ ਕਿ ਨਹੀਂ ਤੋਮਰ ਦੇ ਘਰੇ? ਚਿੱਠੀਆਂ ਲਿਖੀਆਂ ਕਿ ਨਹੀਂ ਤੋਮਰ ਨੂੰ? ਸਰਕਾਰ ਨੂੰ ਚਿੱਠੀਆਂ ਲਿਖੀ ਕਿ ਨਹੀਂ ਲਿਖੀ? ਇੱਕ ਰੱਦ ਉਹ ਚਿੱਠੀ 'ਚ ਜਿੰਨੇ ਵੀ ਸ਼ਾਮਲ ਨੇ ਉਹਨਾਂ ਨੇ ਮੋਰਚੇ ਦੀ ਪਿੱਠ 'ਚ ਛੁਰਾ ਮਾਰਿਆ ਕਿ ਨਹੀਂ ਮਾਰਿਆ ਉਦੋਂ?
ਹੂੰ
ਤੇ ਜਿਹੜੇ ਮੋਦੀ ਨੇ ਤਿੰਨੇ ਕਾਨੂੰਨ ਰੱਦ ਕਰਦੇ, ਇਹ ਤਾਂ ਨੌ ਨਵੰਬਰ ਨੂੰ ਬਲਬੀਰ ਸਿੰਘ ਰਾਜੇਵਾਲ ਦੀ ਸਾਡੇ ਨਾਲ ਮੀਟਿੰਗ ਹੋਈ ਹੈ,
ਹੂੰ ਹੂੰ
ਪੱਕੇ ਮਕਾਨਾਂ 'ਚ ਮੀਟਿੰਗ ਹੋਈ ਹੈ। ਉਹ 'ਚ ਕਿਹੜੇ ਕਿਹੜੇ ਬੈਠੇ ਸੀ ਮੈਂ ਜ਼ਿਆਦਾ ਨਹੀਂ ਕਹਿਣਾ, ਮਤਲਬ ਸਾਰਿਆਂ ਨੂੰ ਸਭ ਨੂੰ ਪਤਾ।
ਹੂੰ
ਉਸ ਦਿਨ ਰਾਜੇਵਾਲ
ਹੂੰ
ਜਿਹੜਾ ਸਾਡੇ ਨਾਲ ਬਹਿਸ ਕਰਦਾ,
ਜੇਕਰ ਉਹ ਇਸ ਦੀ ਖਿਮਾ ਜਾਚਨਾ ਕਰਦੇ ਨੇ ਫਿਰ ਫਿਰ ਉਹਨਾਂ ਦਾ ਐਂਟਰ ਕਰ ਸਕਦੇ ਹੋ ਜੋ ਕਹਿੰਦੇ ਵੀ ਉਹ ਸਾਡੇ ਤੋਂ ਗਲਤੀ ਹੋ ਗਈ, ਮੰਨ ਲਓ ਇੱਕ ਸ਼ਬਦ ਉਹਨਾਂ ਦਾ ਇੱਕ ਸ਼ਬਦ ਹੀ ਆ।
ਹਾਂ, ਦੇਖੋ ਗੱਲ ਇਹ ਹੈ, ਹਾਂ ਫਿਰ ਉਹਦੇ ਵਿੱਚ ਇਹ ਆ ਕਿ ਅਸੀਂ ਸਾਰੇ ਬੈਠਾਂਗੇ।
ਹੂੰ ਹੂੰ
ਸਾਡੀਆਂ ਦੋ ਫੋਰਮਾਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ
ਹੂੰ ਹੂੰ
ਤੇ ਕਿਸਾਨ ਮਜ਼ਦੂਰ ਉੱਤਰੀ ਭਾਰਤ ਦੀਆਂ ਕਿਸਾਨ ਮਜ਼ਦੂਰ ਅਠਾਰਾਂ ਜਥੇਬੰਦੀਆਂ ਜਿਹੜੀਆਂ ਨੇ ਉਹ, ਤੇ ਉਹਨਾਂ ਦੇ ਨਾਲ ਹੁਣ ਜਿਹੜੀਆਂ ਹੋਰ ਜਥੇਬੰਦੀਆਂ ਰਲੀਆਂ ਨੇ ਸਾਡੇ ਨਾਲ ਵੀ, ਸਾਡਾ ਤੇ ਵੈਸੇ ਹੀ ਇੰਡੀਆ ਲੈਵਲ ਤਾਂ ਪਹਿਲਾਂ ਹੀ ਆ।
ਜਥੇਬੰਦੀ ਹੂੰ ਹੂੰ
ਇਹ ਸਾਰੇ ਬੈਠਣਗੇ, ਬੈਠ ਕੇ ਵਿਚਾਰ ਕਰਨਗੇ ਕਿ ਕੀ ਕਰਨਾ ਚਾਹੀਦਾ।
ਹੂੰ
ਉਹ ਮਾਫੀ ਮੰਗ ਵੀ ਲੈਣ ਤੇ ਮੈਨੂੰ ਅਧਿਕਾਰ ਨਹੀਂ ਹੈਗਾ। ਫਿਰ ਜੇ ਮਾਫੀ ਮੰਗਦੇ ਨੇ ਤੇ ਫਿਰ ਉੱਤੇ ਵਿਚਾਰ ਜਿਹੜੀ ਆ ਉਹ ਮੀਟਿੰਗ 'ਚ ਕੀਤੀ ਜਾ ਸਕਦੀ ਹੈ।
ਵਿਚਾਰ ਹੋ ਸਕਦੀ ਹੈ ਫਿਰ
ਹਾਂ, ਜੇ ਇਸ ਤਰ੍ਹਾਂ ਕਹਿਣ, ਜੇ ਉਹ ਖਿਮਾ ਕਰਦੇ ਨੇ ਲਿਖਤੀ ਤੌਰ, ਹਾਂਜੀ
ਜੇ ਉਹ ਖਿਮਾ ਕਰਦੇ ਆ ਤਾਂ ਇਸ ਵੀ ਸਾਡੇ ਤੋਂ ਗਲਤੀ ਹੋ ਗਈ ਵੀ ਉਲੰਘਣਾ ਕੀਤੀ ਆ ਉਸ ਕਾਨੂੰਨ ਦੀ, ਜੇ ਉਹ ਕਹਿੰਦੇ ਵੀ ਇਹ ਕਾਨੂੰਨ ਦੀ ਉਲੰਘਣਾ ਕੀਤੀ ਦੀ ਖਿਮਾ ਮੰਨਦੇ ਆ ਤਾਂ
ਬਿਲਕੁਲ, ਉਹਦੇ ਵਿੱਚ ਤਾਂ ਹੁੰਦਾ ਹੀ ਹੈ ਨਾ ਵੀ ਜਿਹੜਾ ਕੋਈ ਮਾਫੀ ਮੰਗਦਾ ਹੈ ਤੇ ਇਹ ਤੇ ਬਣੇ ਹੀ ਆ ਸਾਰਾ, ਲਿਖਤੀ ਮਾਫੀ ਮੰਗਣ ਪਬਲਿਕ ਦੇ ਵਿੱਚ, ਤੇ ਉਹ ਇਹ ਵੀ ਕਹਿਣ ਵੀ ਅਸੀਂ ਜਿਸ ਤਰ੍ਹਾਂ ਹੈ।
ਹੂੰ ਹੂੰ ਕੋਈ ਪੈਸੇ ਪੂਸੇ ਦਾ ਹਿਸਾਬ ਹੈਗਾ ਪਿਛਲੇ ਪਿਛਲੇ ਅੰਦੋਲਨ ਦੇ ਕੋਈ ਪੈਸੇ ਪੂਸੇ ਦਾ ਹਿਸਾਬ ਹੈਗਾ?
ਇਹ ਮੇਰਾ ਖਿਆਲ ਹੈ ਵੀ ਜੇ ਤੁਸੀਂ ਉਹਨਾਂ ਨੂੰ ਪੁੱਛ ਲਿਓ, ਰਮਿੰਦਰ ਪਟਿਆਲੇ ਨੂੰ ਪੁੱਛ ਲਿਓ, ਕੁਲਵੰਤ ਸੰਧੂ ਨੂੰ ਪੁੱਛ ਲਿਓ, ਰਮੀਤ ਕਾਦੀਆਂ ਨੂੰ ਪੁੱਛ ਲਿਓ, ਇਹ ਤੁਸੀਂ ਰੁਲਦੂ ਮਾਨਸਾ ਨੂੰ ਪੁੱਛ ਲਿਓ, ਇਹ ਤੁਸੀਂ ਉਹ ਜਿਹੜੇ ਸੀ ਹੁਣ ਇਹਨਾਂ ਦੇ ਨਾਂ ਲੈ ਦਿੱਤੇ ਨੇ, ਉਹਨਾਂ ਨੂੰ ਪੁੱਛੋਗੇ ਤੇ ਚੰਗਾ ਰਹੇਗਾ, ਮੈਨੂੰ ਨਾ ਹੀ ਪੁੱਛੋ ਤੇ ਠੀਕ।
ਨਹੀਂ, ਪੁੱਛ ਤਾਂ ਤੁਹਾਨੂੰ ਵੀ ਸਕਦੇ ਆ, ਤੁਸੀਂ ਵੀ ਉਸ ਦਾ ਹਿੱਸਾ ਸੀ।
ਹਾਂ
ਕੀ ਹੈ ਹਿਸਾਬ ਹੈ ਜਾਂ ਹਾਂ ਜਾਂ ਨਾ ਚ ਜਵਾਬ ਦੇ ਦਿਓ, ਬਾਅਦ ਦੇ ਵਿੱਚ ਪੁੱਛਣਾ ਸਾਡਾ ਸਵਾਲ ਬਣ ਜੂ।
ਨਹੀਂ, ਮੈਂ ਕਹਿਣਾ ਮੈਂ ਮੈਂ ਕਹਿੰਦਾ ਉਹਨਾਂ ਕੋਲੇ ਸੀ ਸਾਰਾ ਹਿਸਾਬ ਹੈਗਾ, ਨਹੀਂ ਦਿੱਤਾ ਹਿਸਾਬ, ਨਹੀਂ ਦਿੱਤਾ, ਨਹੀਂ ਦਿੱਤਾ, ਮੈਂ ਕਹਿੰਦਾ ਨਹੀਂ ਦਿੱਤਾ।
ਹਿਸਾਬ ਨਹੀਂ ਦਿੱਤਾ, ਜੋ ਖਰਚੇ ਹੋਏ, ਕਿੰਨਾ ਪੈਸਾ ਇਕੱਠਾ ਹੋਇਆ, ਕੋਈ ਪੈਸੇ ਦਾ ਹਿਸਾਬ ਨਹੀਂ ਹੋਇਆ।
ਸਾਡੀਆਂ ਮੀਟਿੰਗਾਂ ਹੋਈਆਂ, ਮੇਰੀ ਗੱਲ ਸੁਣ ਲਓ, ਮੈਂ ਉਹਨਾਂ ਮੀਟਿੰਗ ਜਿਹੜੀ ਕਮੇਟੀਆਂ ਬਣੀਆਂ, ਇੱਕ ਕਮੇਟੀ ਦੇ ਵਿੱਚ ਮੈਂ ਵੀ ਸੀ, ਜਿਹੜਾ ਮਤਲਬ ਕਿ ਹਿਸਾਬ ਜਿਹੜੀ ਹਿਸਾਬ ਕੀ ਕਰਨਾ ਸੀ, ਜਿਹੜਾ ਵੇਖਣਾ ਸੀ ਵੀ ਖਰਚਾ ਕਿੱਥੇ ਕਿੱਥੇ ਹੋਇਆ, ਉਹ ਸਾਰਾ ਹਿਸਾਬ ਕਿਤਾਬ ਕਰਨਾ ਸੀ।
ਹੂੰ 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 ਹੂੰ
ਉਹਦੀ ਇੱਕ ਸਾਡੀ ਕਮੇਟੀ ਬਣੀ ਜਿਹੜੀ ਆਡਿਟ ਕਮੇਟੀ ਆ।
ਹੂੰ ਹੂੰ
ਆਡਿਟ ਕਮੇਟੀ ਦੇ ਵਿੱਚ ਮੈਂ ਆ, ਜਦੋਂ ਰੁਲਦੂ ਮਾਨਸਾ ਵੀ ਆ,
ਹੂੰ ਹੂੰ
ਅਸੀਂ ਕਿਹਾ ਵੀ ਦਿਓ ਸਾਨੂੰ
ਹੂੰ
ਸਾਰਾ ਹਿਸਾਬ ਕਿਤਾਬ ਦੱਸੋ ਕਿੱਥੇ ਖਰਚੇ ਹੋਏ ਨੇ, ਆਇਆ ਕਿੰਨਾ, ਖਰਚਾ ਕਿੰਨਾ ਲੱਗਾ, ਤੁਹਾਡੇ ਕੋਲ ਕਿੰਨਾ ਹੈ।
ਹੂੰ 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 ਨਹੀਂ ਦਿੱਤਾ।
ਉਹ ਆਡਿਟ ਕਰਨ ਤੋਂ ਬਾਅਦ ਜੋ ਲੋਕਾਂ ਉਹ ਜਿਹੜਾ ਸਾਡੇ ਵਿੱਚ ਆਇਆ ਸਾਰਾ, ਉਹਦੇ ਵਿੱਚ ਜੇ ਮੈਂ ਦੱਸਾਂ ਨਾ, ਮੇਰੇ ਕੋਲ ਕੁਝ ਪ੍ਰੂਫ ਹੈਗੇ ਨੇ, ਪਰ ਮੈਂ ਅਜੇ ਨਹੀਂ ਦੱਸਣੇ, ਆਉਣ ਵਾਲੇ ਸਮੇਂ 'ਚ ਦੱਸਾਂਗਾ। ਪਰ ਉਹਨਾਂ ਨੇ ਅਜੇ ਤੱਕ ਉਹਦਾ ਹਿਸਾਬ ਨਹੀਂ ਦਿੱਤਾ। ਮੈਂ ਆਡਿਟ ਕਮੇਟੀ ਦੇ ਵਿੱਚ
ਤੁਹਾਡੀ ਮੀਟਿੰਗ ਹੋਈ, ਮੰਗਿਆ ਕਿਸੇ ਮੀਟਿੰਗ ਦੇ ਵਿੱਚ?
ਬਿਲਕੁਲ, ਮੈਂ ਕਹਿੰਦਾ ਮੈਂ ਆਡਿਟ ਕਮੇਟੀ ਸੀ, ਆਡਿਟ ਰੁਲਦੂ ਮਾਨਸਾ।
ਹੋਰ ਕੌਣ ਸੀ ਉਹਦੇ ਚ? ਹੋਰ ਕੌਣ ਸੀ ਕਿ ਜਿਨ੍ਹਾਂ ਦੇ ਨਾਮ ਲਏ ਇਹੀ ਸੀਗੇ?
ਨਹੀਂ, ਉਹਨਾਂ ਦੇ ਉਹਨਾਂ ਕੋਲ ਉਹਨਾਂ ਕੋਲ ਹਿਸਾਬ ਸੀ।
ਉਹਨਾਂ ਕੋਲ ਹਿਸਾਬ ਸੀਗਾ। ਹਾਂ।
ਇੱਕ ਰੁਲਦੂ ਮਾਨਸਾ ਸੀ ਆਡਿਟ ਕਮੇਟੀ 'ਚ, ਇੱਕ ਮੈਂ ਸੀ ਤੇ ਇੱਕ ਅਮ, ਆਪਣਾ ਹੈਗਾ ਸੀ ਅਹ, ਬਰਨਾਲੇ ਤੋਂ, ਨਾਂ ਨਹੀਂ ਮੇਰੇ ਯਾਦ ਆ ਰਿਹਾ ਯਾਰ, ਜੈ ਜੈ ਕਿਸਾਨ।
ਹੂੰ।
ਉਹਦੇ ਨਾਂ ਭੁੱਲ ਗਿਆ ਮੈਨੂੰ ਉਹਦਾ, ਬਰਨਾਲੇ ਤੋਂ।
ਜੀ।
ਜੈ ਕਿਸਾਨ ਜਿਹੜਾ ਜੋਗਿੰਦਰ ਯਾਦਵ ਦੇ ਨਾਲ ਹੈ, ਉਹਦੀ ਪ- ਉਹ- ਉਹਦੀ ਜਥੇਬੰਦੀ ਸੀ ਉਹ। ਅਸੀਂ ਤਿੰਨ ਬੰਦੇ, ਸਾਡੀ ਆਡਿਟ ਕਮੇਟੀ ਬਣੀ ਸੀ।
ਜੀ।
ਉਸੇ ਨੂੰ ਪੁੱਛ, ਨਹੀਂ ਦਿੱਤੇ ਇਹਨਾਂ ਨੇ ਹਿਸਾਬ। ਮੁੜ ਕੇ ਅਸੀਂ ਮੰਗ ਰਹੇ ਵੀ ਸਾਨੂੰ ਓਰੀਜਨਲ ਰਜਿਸਟਰ ਦਿਓ।
ਹੁਣ ਇੱਥੋਂ ਇੱਥੋਂ ਵਾਲਾ ਹਿਸਾਬ ਕਿੰਦੇ ਕੋਲੇ ਆ?
ਹਾਂਜੀ?
ਇੱਥੋਂ ਵਾਲਾ ਹਿਸਾਬ ਕਿੰਦੇ ਕੋਲੇ ਹੁਣ ਦੋਵਾਂ ਦੋਵਾਂ ਬਾਰਡਰਾਂ ਦਾ?
ਆ ਸਟੇਜ ਤੇ ਹੁਣ ਕਿੰਨੇ ਘਰ ਨੇ ਸਾਡੀ ਤਾਂ, ਅਸੀਂ ਤਾਂ ਸਟੇਜਾਂ ਹੀ ਨਹੀਂ ਲਾਈਆਂ। ਆਪੋ ਆਪਣੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਲੈ ਕੇ ਆਏ ਆ, ਅਸੀਂ ਆਪਣੇ ਹਿਸਾਬ ਨਾਲ ਚੱਲ ਰਹੇ ਆ। ਨਾ ਅਜੇ ਤੱਕ ਦੱਸ ਦੋ ਵੀ ਕੋਈ ਫੰਡ ਆਇਆ ਤਾਂ।
ਜੀ।
ਕੋਈ ਫੰਡ ਨਹੀਂ ਅਜੇ ਤੱਕ।
ਜੀ।
ਕੋਈ ਸਟੇਜ ਨਹੀਂ।
ਜੀ।
ਇਸ ਕਰਕੇ ਹਿਸਾਬ ਹਿਸਾਬ ਹੈ, ਆਪੋ ਆਪਣੀ ਜਥੇਬੰਦੀਆਂ ਜਿਹੜੀਆਂ ਨੇ ਉਸ ਤਰ੍ਹਾਂ ਹੀ ਚਲਾ ਰਹੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਗੁਰੂ ਪਾਤਸ਼ਾਹ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।